ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਨਗ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਕੱਲੇ ਕੱਲੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਹਾਂ ਵਧੀਆ ਬਾਈ।
ਨਾਮ ਤੇ ਐਡਰੈਸ ਬੋਲੋ।
ਨਾਮ ਬਾਈ ਸੁਖੀ ਆ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਬਾਈ।
ਹੂੰ ਹੂੰ ਤਹਿਸੀਲ ਬਾਈ? ਠੀਕ ਆ, ਨੇੜੇ ਪਿੰਡ ਬਾਈ?
ਨੇੜੇ ਪਿੰਡ ਬਾਈ ਬੱਲੋ ਵੀ ਰਹਿ ਜਾਂਦਾ, ਚੌ ਪੱਖੋਂ ਵੀ ਰਹਿ ਜਾਂਦਾ, ਪੱਖੋਂ।
ਹੂੰ ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਬਾਈ ਸਤਾਨਵੇਂ ਅੱਠ ਪੰਦਰਾਂ ਸੱਤਰ ਨੌ ਸੌ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇਖਦੇ, ਕੀ ਡਿਟੇਲ ਹੈ?
ਇਹਨੇ ਬਾਈ ਸੱਜਰ ਨੇ ਦੁੱਧ ਦਿੱਤਾ ਪੰਦਰਾਂ ਕਿਲੋ।
ਠੀਕ ਆ।
ਹੁਣ ਦੁੱਧੋਂ ਡਰਾਈ ਆ ਇਹ, ਤੇ ਇਹ ਗੱਭਣ ਆ ਬਾਈ ਸੱਤ ਮਹੀਨਿਆਂ ਦੀ।
ਹੂੰ ਠੀਕ ਆ ਬਾਈ।
ਹੂੰ ਹਾਂ ਬਾਈ, ਚੈੱਕ ਪਾਸ, ਚੈੱਕ ਅਗਲਾ ਕਰਾ ਕੇ ਲੈ ਜਾਵੇ ਪੂਰੀ ਤਸੱਲੀ ਨਾਲ, ਕੋਈ ਥਣ ਚ ਫਰਕ ਨਹੀਂ।
ਤੇ ਚੈੱਕ ਪਾਸ ਆ? ਠੀਕ ਆ, ਖੋਲੀ ਬਾਈ, ਤੋਰ ਕੇ ਦਿਖਾ ਦੇ। ਕੀ ਰਿਕਾਰਡ ਸੀ ਤਾਜੀ ਦਾ?
ਦੁੱਧ ਨੇ ਬਾਈ ਸੱਜਰ ਨੇ ਪੰਦਰਾਂ ਕਿਲੋ ਦਿੱਤਾ, ਤੀਜੇ ਲਈ ਗੱਭਣ ਆ ਇਹ।
ਪੰਦਰਾਂ ਲੀਟਰ ਦਾ ਰਿਕਾਰਡ। ਠੀਕ ਆ। ਹੂੰ ਤੀਜੇ ਵਾਸਤੇ ਗੱਭਣ।
ਹਾਂ ਬਾਈ।
ਫੇਸ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਵੱਡ ਚੰਗਾ, ਤੋਰਾ ਤਾਰਾ ਵੀ ਚੰਗਾ, ਥਣਾ ਤੋਂ ਪਾਸ ਆ ਵੀਰੇ?
ਹਾਂ ਬਾਈ, ਜਮਾ ਓਕੇ ਆ।
ਠੀਕ ਆ ਬਾਈ, ਮੋੜ ਲੈ ਭਰਾ। ਤੇ ਮੁੱਲ ਕੀ ਹੈ ਇਹਦਾ?
ਮੁੱਲ ਇਹਦਾ ਬਾਈ ਪਚੱਤਰ ਹਜ਼ਾਰ।
ਮਾਨਤਾਨ ਹੋ ਜੂ ਬਾਈ?
ਹਾਂ ਹਾਂ ਬਾਈ ਕਰਦਾ।
ਪਝੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਝੋਟੀ, ਕੱਦ ਵੱਡ ਚੰਗਾ ਤੇ ਰਾਜੀ ਆ, ਥਣ ਥੁਣ ਵੀ ਚੰਗਾ ਲੱਗਿਆ ਗਾ। ਮੁੱਠੀ ਵਾਲਾ ਥਣ ਆ ਬਈ, ਕੱਲਾ ਕੱਲਾ ਥਣ ਆ। ਢਿੱਲਾਂ ਤੋਂ ਐਸਟੀਮੇਟ ਜਾਂ ਲਾ ਲਿਓ। ਦੁੱਧ ਬਾਈ ਨੇ ਰਿਕਾਰਡ ਬਹੁਤ ਚੰਗਾ ਦੱਸਿਆ, ਨੇੜੇ ਤੋਂ ਚੈੱਕ ਕਰ ਲਓ। ਠੀਕ ਹੈ ਬਾਈ। ਅੱਗੇ ਵੀਰੇ ਦੋ ਨੰਬਰ ਦਾ ਕੀ ਡਿਟੇਲ ਹੈ ਜੀ?
ਇਹ ਬਾਈ ਸੱਜਰ ਆ, ਸੂਈ ਹੋਈ ਆ,
ਠੀਕ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ ਬਾਈ, ਹੋ ਖੜਾ ਬੱਚਾ ਇਹਦਾ।
ਠੀਕ ਆ। ਬੱਚਾ ਬੱਚਾ ਗਾ?
ਹਾਂ ਬਾਈ, ਬੱਚਾ ਬੱਚਾ ਹੈਗਾ।
ਠੀਕ ਆ ਬਾਈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ ਬਾਈ ਇਹਨੂੰ ਅਠਾਰਾਂ ਉੱਨੀ ਦਿਨ।
ਠੀਕ ਆ ਬਾਈ। ਤੇ ਦੁੱਧ ਕਿੰਨਾ ਹੁਣ?
ਦੁੱਧ ਹੋਣਾ ਹੈਗਾ ਬਾਈ ਦਸ ਗਿਆਰਾਂ ਕਿਲੋ, ਜਮਾ ਨੈਟ ਤਿਆਰ ਆ ਬਾਈ।
ਨੈਟ ਤਿਆਰ ਆ ਬਾਈ, ਭਾਵੇਂ ਦੋ ਡੰਗ ਚੋਲੇ।
ਹਾਂ ਬਾਈ,
ਠੀਕ ਆ ਬਾਈ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਰਾਜੀ ਆ, ਕੱਦ ਵੱਡ ਚੰਗਾ, ਥਣ ਚੰਗਾ ਲੱਗਿਆ। ਚਵਾਈ ਕਿਵੇਂ ਆ?
ਚਵਾਈ ਜਮਾ ਬਾਈ ਇੱਕ ਨੰਬਰ ਦੀ ਆ ਬਾਈ ਯਾਰ, ਨਾ ਕੋਈ ਭੂਰ ਨਾ ਸ਼ਰਲਾ।
ਨੰਬਰ ਵਨ। ਠੀਕ ਠੀਕ ਆ। ਹੂੰ ਫੇਸ ਫੂਸ ਚੰਗਾ, ਰਾਜੀ ਰੂਜੀ ਚੰਗੀ ਆ, ਤੋਰਾ ਤਾਰਾ ਚੰਗਾ ਬੈਠ। ਮੁੱਲ ਭਰਾ ਇਹਦਾ?
ਇਹਦਾ ਮੁੱਲ ਬਾਈ ਲੈਣ ਦੇਣ ਜਿਹੀ ਆ ਬਸ ਪੈਂਤੀ ਹਜ਼ਾਰ, ਮਾਨ ਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਮਾਨਤਾਨ ਹੋ ਜੂ ਬਾਈ? ਠੀਕ, ਪੈਂਤੀ ਹਜ਼ਾਰ ਰੁਪਿਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਬਾਈ ਤਿੰਨ ਨੰਬਰ, ਕੀ ਡਿਟੇਲ ਹੈ ਜੀ?
ਇਹ ਬਾਈ ਸੱਜਰ ਨੇ ਦੁੱਧ ਤਾਂ ਇਹਨੇ ਦਿੱਤਾ ਗਾ ਨੇ ਸਤਾਰਾਂ ਅਠਾਰਾਂ ਕਿਲੋ, ਹੁਣ ਇਹ ਸਾਢੇ ਸੱਤ ਅੱਠ ਮਹੀਨਿਆਂ ਦੀ ਗੱਭਣ ਹੈ, ਤੇ ਦੁੱਧ ਹੁਣ ਵੀ ਬਾਈ ਇਹ ਪੰਜ ਚਾਰ ਕਿਲੋ ਦੇਈ ਜਾਂਦੀ ਹੈ ਹਜੇ।
ਠੀਕ ਹੈ ਬਾਈ। ਠੀਕ ਆ। ਠੀਕ ਆ।
ਮੈਂ ਛੱਡਣ ਜੀ ਦੀ ਕੋਸ਼ਿਸ਼ ਕਰੀ ਸੀ ਤੇ ਫਿਰ ਚੱਡਾ ਜਿਹਾ ਬਾਹਲਾ ਬਣਾ ਕੇ ਖੜਦੇ, ਫਿਰ ਚੋ ਲੈਣੇ।
ਹੂੰ ਕੋਈ ਨਹੀਂ, ਤੋਰ ਦੇ ਮਾੜਾ ਜਿਹਾ। ਫੈਂਟ ਬਹੁਤ ਚੰਗੀ ਹੁੰਦੀ ਹੋਊ, ਗਰਮੀ ਗੁਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਟ ਚੰਗੀ ਆਊਗੀ।
ਹਾਂ ਬਾਈ, ਬਹੁਤ ਵਧੀਆ ਫੈਂਟ ਇਹਦੀ।
ਰਾਜੀ ਬਹੁਤ ਆ ਨਾ ਬੈਠ, ਰਾਜੀ ਚੰਗੀ ਆ, ਬਾਕੀ ਪਲੀ ਵੀ ਆ।
ਹਾਂ ਹਾਂ ਬਾਈ,
ਦੇਖੋ ਥਣ ਥੁਣ ਚੰਗਾ ਲੱਗਿਆ, ਤੋਰਾ ਤਾਰਾ ਵੀ ਚੰਗਾ ਬੈਠਦਾ।
ਪੂਰੀ ਬਾਈ।
ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ ਡਾਕਟਰ ਲੈਣ ਦੇਣਾ ਚਾਲੀ ਹਜ਼ਾਰ, ਮਾਨਤਾਨ ਕਰ ਦਿਆਂਗੇ।
ਮਾਨਤਾਨ ਹੋ ਜੂ ਬਾਈ? ਚਾਲੀ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਰੰਗ ਰੂਪ ਚੰਗਾ, ਥਣ ਚੰਗਾ ਲੱਗਿਆ। ਚਵਾਈ ਚੁਈ ਨੰਬਰ ਵਨ ਆ।
ਜਮਾ ਬਾਈ ਇੱਕ ਨੰਬਰ ਦੀ ਆ, ਪੌਂਡੇ ਵਾਂਗੂ ਭਰੂ ਸਾਰੀ, ਕੋਈ ਭੂਰ ਨਹੀਂ, ਸਿੱਟਾ ਨਹੀਂ, ਸਰਲਾ ਨਹੀਂ, ਸੀਲ ਬਥੇਰੀ ਆਉ, ਬੁੜੀਆਂ ਚੋਈ ਜਾਣ, ਜਵਾਕ ਤੋਂ ਫਿਰਦੇ ਰਹਿਣ ਥੱਲੇ।
ਠੀਕ ਆ ਬਾਈ। ਹੂੰ ਓਕੇ, ਠੀਕ ਆ ਬਾਈ। ਅੱਗੇ ਵੀਰੇ ਚਾਰ ਨੰਬਰ, ਕੀ ਡਿਟੇਲ ਹੈ ਜੀ?
ਇਹ ਬਾਈ ਗੱਬਣ ਹੈ,
ਅੱਛਾ।
ਇਹ ਮੰਨ ਕੇ ਚੱਲੋ ਵੀ ਵੀਹ ਬਾਈ ਦਿਨ ਰਹਿੰਦੇ ਆ ਸੂਣ ਦੇ।
ਹੂੰ ਠੀਕ ਆ।
ਤੇ ਸੱਜਰ ਇਹ ਆਪਣੇ ਪਹਿਲਾਂ ਸਕੀਰੀ ਚ ਸੀ,
ਠੀਕ ਆ।
ਸੱਜਰ ਨੇ ਦੁੱਧ ਇਹਨੇ ਦਿੱਤਾ ਬਾਈ ਚੌਦਾਂ ਪੰਦਰਾਂ ਕਿਲੋ, ਕਹਿਣ ਨੂੰ ਤਾਂ ਕਿੰਨੇ ਹੀ ਕਹੀ ਚੱਲ।
ਠੀਕ ਹੈ ਜੀ। ਹੂੰ ਚੌਦਾਂ ਪੰਦਰਾਂ ਲੀਟਰ ਦਾ ਰਿਕਾਰਡ ਆ, ਮੱਝਾਂ ਵਰਗਾ ਦੁੱਧ ਦਿੰਦੀ ਆ ਨਾ।
ਹਾਂ ਬਾਈ ਦੁੱਧ ਬਹੁਤ ਵਧੀਆ ਸੰਘਣਾ।
ਫੈਟ ਫੂਡ ਬਹੁਤ ਚੰਗੀ ਹੁੰਦੀ ਉਹ।
ਹਾਂ ਇਹਦਾ ਬੁੜੀਆਂ ਕਹਿੰਦੀਆਂ ਵੀ ਸੀ, ਕਹਿੰਦੇ ਘਰੇ ਰੱਖ ਲਾਂਗੇ ਆਪਾਂ, ਮੈਂ ਕਿਹਾ ਚੱਲ ਵੇਚ ਦਾਂਗੇ।
ਠੀਕ ਆ। ਹੂੰ
ਸੀਲ ਠੰਡੀ ਪੂਰੀ ਆ ਬਾਈ, ਥਣਾਂ ਦੀ ਜਮਾ ਓਕੇ ਆ ਥੱਲੇ।
ਠੀਕ ਆ।
ਬਾਕੀ ਤੈਨੂੰ
ਹੂੰ ਤੇ ਮੁੱਲ ਬਾਈ ਇਹਦਾ?
ਇਹਦਾ ਮੁੱਲ ਬਾਈ ਪੱਚੀ ਹਜ਼ਾਰ ਰੁਪਈਆ।
ਪੱਚੀ ਹਜ਼ਾਰ ਰੁਪਏ।
ਹਾਂ ਹਾਂ ਬਾਈ
ਮਾਨਤਾਨ ਹੋ ਜੂ ਬਾਈ? ਠੀਕ ਆ, ਪੱਚੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਮੱਝਾਂ ਵਰਗਾ ਦੁੱਧ ਨੂੰ ਫੈਟ ਚੰਗੀ ਆਊਗੀ ਤੇ ਦਿਨ ਬਾਈ ਨੇ ਦੱਸਿਆ ਹਜੇ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਇਹਨੇ ਵਧੀਆ ਤਿਆਰ ਕਰ ਲੈਣਾ। ਢਿੱਲਾਂ ਢੁੱਲਾਂ ਬਹੁਤ।
ਪੂਰਾ ਬਣਾਉਂਦੀ ਆ ਬਾਈ ਯਾਰ ਚੱਡਾ ਚੋਡਾ ਦਾ।
ਠੀਕ ਆ ਬਾਈ। ਅੱਗੇ ਵੀਰੇ ਪੰਜ ਨੰਬਰ ਕੀ?
ਇਹ ਬਾਈ ਬੱਸੀ ਦੂਜੇ ਸੂਏ ਸੂਊਗੀ, ਪਹਿਲੇ ਸੂਏ ਦੁੱਧ ਇਹਨੇ ਦਿੱਤਾ ਬਾਰਾਂ ਤੇਰਾਂ ਕਿਲੋ, ਤੇ ਹੁਣ ਇਹ ਗੱਭਣ ਆ ਸਾਢੇ ਛੇ ਸੱਤ ਮਹੀਨਿਆਂ ਦੀ।
ਠੀਕ ਆ। ਠੀਕ ਆ ਬਾਈ। ਠੀਕ ਆ ਬਾਈ।
ਚੈੱਕ ਕਰਾ ਕੇ ਅਗਲਾ ਕਰਾ ਕੇ ਲੈ ਜਾਵੇ, ਆਪਣੀ ਕਰਾਈ ਹੋਈ ਆ।
ਠੀਕ ਆ, ਖੋਲ ਦੋ ਮਾੜੀ, ਤੋਰ ਦਈਏ। ਰੰਗ ਰੂਪ ਚੰਗਾ, ਬਰੀਡ ਇਹ ਵੀ ਸੇਮ ਆ, ਗਰਮੀ ਬਿਲਕੁਲ ਨਹੀਂ ਮੰਨਣੀ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਬਾਕੀ ਤੋਰਾ ਤਾਰਾ ਚੰਗਾ ਬੈਠਦਾ ਬਾਈ। ਥਣਾਂ ਦੀ ਪਾਸ
ਹਾਂ ਬਾਈ
ਬਹੁਤ ਠੀਕ। ਮੁੱਲ ਬਾਈ ਇਹਦਾ?
ਇਹਦਾ ਮੁੱਲ ਡਾਕਟਰ ਹੈਗਾ ਵੀਹ ਹਜ਼ਾਰ।
ਮਾਨਤਾਨ ਹੋ ਜੂ ਬਾਈ?
ਹਾਂ ਮਾਨਤਾਨ ਕਰ ਦਾਂਗੇ।
ਠੀਕ ਆ, ਵੀਹ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬਾਈ ਬੱਚੀ ਤੇ ਝੋਲੀ ਝਾਲੀ ਚੈੱਕ ਕਰਵਾ ਦਿੰਦੇ ਆ, ਝੋਲੀ ਵੀ ਚੰਗੀ ਆ। ਅੱਗੇ ਵੀਰੇ ਛੇ ਨੰਬਰ ਤੇ ਕੀ ਡਿਟੇਲ ਆ ਵੀਰੇ ਇਹਦੀ?
ਇਹ ਬਾਈ ਗੱਭਣ ਆ ਛੇ ਮਹੀਨਿਆਂ ਦੀ,
ਠੀਕ ਆ ਬਾਈ।
ਤੇ ਇਹ ਵੀ ਆਪਾਂ ਆਪਾਂ ਬੰਦਾ ਲਿਹਾਜ਼ ਵਾਲੇ ਤੋਂ ਲੈਤੀ ਆ।
ਦੁੱਧੋਂ ਦੁੱਧੋਂ ਡਰਾਈ ਆ?
ਹਾਂ ਦੁੱਧੋਂ ਬਾਈ ਹੁਣ ਇਹ ਡਰਾਈ ਆ, ਜਾਂ ਸੀਲ ਸੂਲ ਬਥੇਰੀ ਆ, ਜਿਵੇਂ ਮਰਜ਼ੀ ਆ ਕੋਈ ਹੱਥ ਲਾਈ ਜਾਵੇ ਜਿਹੜੀ ਮਰਜ਼ੀ ਗਾਂ ਦੀ, ਐ ਨਹੀਂ ਹੈਗਾ ਵੀ ਲੱਤ ਛੜ ਮਾਰ ਜੂ ਕੋਈ ਵੀ।
ਠੀਕ ਆ। ਹੂੰ ਠੀਕ ਆ। ਝੋਲੀ ਚੰਗੀ ਆ।
ਝੋਲੀ ਬਹੁਤ ਚੰਗੀ ਆ ਬਾਈ, ਦੁੱਧ ਇਹਨੇ ਸੱਜਰ ਨੇ ਦਿੱਤਾ ਸੋਲਾਂ ਸਤਾਰਾਂ ਕਿਲੋ।
ਠੀਕ, ਮਾੜੀ ਤੋਰ ਦੇ ਵੀਰੇ। ਠੀਕ ਆ। ਬਰੀਡ ਇਹ ਵੀ ਚੰਗੀ ਆ ਬਾਈ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਚੰਗੀ ਹੋਊ, ਮੱਝਾਂ ਵਰਗਾ ਦੁੱਧ ਦਿਓ, ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਮੋੜ ਲਿਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਵੀ ਡਾਕਟਰ ਵੀਹ ਹਜ਼ਾਰ ਹੀ ਆ।
ਮਾਨਦਾਨ ਹੋ ਜੂ ਬਾਈ?
ਹਾਂ ਮਾਨਤਾਨ ਕਰਦਾ।
ਠੀਕ ਆ, ਵੀਹ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਦਾਨ ਜ਼ਰੂਰ ਹੋ ਜਾਊਗਾ।
ਅੱਗੇ ਵੀਰੇ ਛੇ ਨੰਬਰ ਤੇ ਕੀ ਡਿਟੇਲ ਹੈ ਇਹਦੀ?
ਇਹਨੂੰ ਬਾਈ ਸੂਈ ਨੂੰ ਹੋ ਗਏ ਹੋਣਗੇ ਬਾਈ ਤੇਈ ਦਿਨ, ਪੱਚੀ ਵਾਂਗੂ।
ਠੀਕ ਆ।
ਤੇ ਦੁੱਧ ਹੈਗਾ ਹੁਣ ਸੱਤ ਅੱਠ ਕਿਲੋ।
ਬੱਚਾ ਵੀਰੇ?
ਬੱਚਾ ਇਹਦਾ ਬਾਈ ਮਰ ਗਿਆ।
ਠੀਕ ਆ ਬਾਈ। ਤੇ ਖੁੱਲੀ ਬਾਈ ਤੋਰ ਕੇ ਦਿਖਾ ਦੇ। ਰਾਜੀ ਰੂਜੀ ਬਹੁਤ ਆ, ਰਾਜੀ ਬਹੁਤ ਆ ਬਾਈ, ਗੋਲ ਗੋਲ ਪਈ ਆ ਤੇ ਫੇਸ ਫੂਸ ਵੀ ਚੰਗਾ ਕਰਮ ਵਾਲੀ ਤੇ ਬਾਕੀ ਉਹ ਠੀਕ ਹੈ ਜੀ।
ਹਾਂ ਬਾਈ, ਪਾਲੀ ਪਾਲੀ ਦਾ ਬਥੇਰੀ ਸੀ। ਹੜਾ।
ਫੇਸ ਫੂਸ ਵੀ ਚੰਗਾ, ਬਾਕੀ ਰਾਜੀ ਰੂਜੀ ਫੁੱਲ ਆ ਬਾਈ, ਤੋਰਾ ਤਾਰਾ ਚੰਗਾ।
ਇਹ ਅੱਜ ਡਾਕਟਰ ਨਾ ਹੀਟ ਚਾਈ ਪਈ ਆ, ਤਾਰਾਂ ਜਿਹੀਆਂ ਦੇ ਜਾਂਦੀ ਆ।
ਅੱਛਾ, ਠੀਕ ਆ,
ਇਹ ਪਹਿਲਾਂ ਆਪਣੇ ਕੋਲ ਹੀ ਸੀਗੀ ਗਾਂ, ਉਦੋਂ ਵੀ ਇਹਦੇ ਬਾਈ ਤੇਈ ਦਿਨਾਂ ਤੋਂ ਟੀਕਾ ਜਿਹਾ ਭਰਾਤਾ ਸੀਗਾ ਸੀ।
ਠੀਕ ਹੈ ਜੀ। ਹੂੰ ਹੂੰ ਤੇ ਮੁੱਲ ਬਾਈ ਇਹਦਾ?
ਇਹਦਾ ਬਾਈ ਮੁੱਲ ਹੈਗਾ ਵੀਹ ਹਜ਼ਾਰ।
ਮਾਨਤਾਨ ਹੋ ਜੂ ਬਾਈ?
ਹਾਂ, ਮਾਨਤਾਨ ਹੋ ਜੂ ਬਾਈ।
ਵੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਥਣ ਬਹੁਤ ਚੰਗਾ ਲੱਗਿਆ ਹਨਾ, ਚਵਾਈ ਚੁਈ ਚੰਗੀ ਆ।
ਹਾਂ ਬਾਈ, ਪੂਰੀ ਪੂਰੀ ਬਾਈ, ਅਗਲਾ ਚੋ ਕੇ ਲੈ ਜਾਵੇ, ਐਂ ਜਮਾ ਤਸੱਲੀ ਨਾ ਦੇਵਾਂਗੇ ਸਾਰੀਆਂ ਗਾਈਆਂ।
ਠੀਕ। ਹੂੰ ਬਸ ਠੀਕ ਹੈ ਬਾਈ, ਹੋਰ ਤਾਂ
ਹਾਂ, ਤੇ ਇੱਕ ਆਹ ਕੁੱਤੀ ਆ ਬਾਈ ਹਸਕੀ।
ਦਿਖਾ ਦੇ ਬਾਈ। ਕਿਹੜੀ ਨਸਲ ਹੈ ਇਹ?
ਇਹ ਬਾਈ ਹਸਕੀ ਆ।
ਠੀਕ ਆ। ਕਿੰਨੀ ਕੁ ਉਮਰ ਹੈ ਇਹਦੀ?
ਇਹ ਬਾਈ ਇੱਕ ਸੂਆ ਸੂਈ ਆ ਸਾਡੇ ਕੋਲੇ, ਪਹਿਲਾਂ ਕਤੂਰਾ ਪਈ ਸੀ ਇਹ।
ਓਕੇ। ਹੂੰ ਠੀਕ ਆ।
ਬਸ
ਕੀ ਮੁੱਲ ਹੈ ਇਹਦਾ?
ਇਹਦਾ ਬਾਈ ਮੁੱਲ ਤਾਂ ਤੇਰਾਂ ਹਜ਼ਾਰ ਹੈ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।